ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Rising Sun TV ਦੇ ਉੱਤੇ ਸੁਖਮਨ ਸ਼ੋਅ ਦੇ ਵਿੱਚ। ਨਵਾਂ ਐਪੀਸੋਡ ਲੈ ਕੇ ਫੇਰ ਹਾਜ਼ਰ ਹੋਇਆ ਜੀ। ਅੱਜ ਦਾ ਐਪੀਸੋਡ ਜਿਹੜਾ, ਉਹਦੇ ਗੱਲਾਂ ਬਾਤਾਂ ਕਰਾਂਗੇ ਜੀ ਟਰੱਕ ਡਰਾਈਵਰ ਦੀਆਂ ਹੈਬਿਟਸ ਦੀਆਂ, ਗੁੱਡ ਹੈਬਿਟਸ, ਬੈਡ ਹੈਬਿਟਸ। ਕਹਿੰਦੇ ਆ, "Your habits shape your career." ਜਿਹੜੀਆਂ ਹੈਬਿਟਸ ਨੇ ਬੰਦਿਆਂ ਦੀ, ਚੰਗੀਆਂ ਜਿਹੜੀਆਂ ਹੈਬਿਟਸ ਨੇ, ਉਹ ਤੁਹਾਨੂੰ ਜਿਹੜਾ ਤੁਹਾਡੇ ਫਿਊਚਰ ਵਾਸਤੇ, ਤੁਹਾਡੇ ਪ੍ਰੈਜ਼ੈਂਟ ਵਾਸਤੇ ਬਹੁਤ ਚੰਗੀਆਂ ਨੇ ਔਰ ਮਾੜੀਆਂ ਹੈਬਿਟਸ ਕਈ ਵਾਰ ਮੇਜਰ ਇਨਸੀਡੈਂਟਸ ਜਾਂ ਮੇਜਰ ਐਕਸੀਡੈਂਟ ਕਰਵਾ ਪੈਂਦੀਆਂ। ਜਿਹੜੀਆਂ ਚੰਗੀ ਹੈਬਿਟਸ ਦੀਆਂ ਪਹਿਲਾਂ ਗੱਲ ਕਰਦੇ ਹਾਂ, ਉਹ ਹੈਗੀਆਂ ਜੀ, ਜਦੋਂ ਆਪਾਂ ਹਾਈਵੇ ਟਰੱਕਰਸ ਨੇ ਆਪਣੇ ਜਿਹੜੇ ਮੇਰੇ ਵੀਰ ਬਾਹਰ ਹੀ ਰਹਿੰਦੇ ਆ, ਹਾਈਵੇਜ਼ ਦੇ ਉੱਤੇ ਜ਼ਿਆਦਾ ਲੌਂਗ ਰਨ ਚਲਾਉਂਦੇ ਆ। ਤੁਸੀਂ ਜਦੋਂ ਸਵੇਰੇ ਆਪਣਾ ਟਰੱਕ ਸਟਾਰਟ ਕਰਦੇ ਹੋ, ਕੋਸ਼ਿਸ਼ ਕਰੋ ਟਰੱਕ ਆਪਣਾ ਕਲੀਨ ਰੱਖੋ, ਸਾਫ਼ ਸੁਥਰਾ ਰੱਖੋ, ਡੈਸ਼ਬੋਰਡ ਕਲੀਨ ਹੋਵੇ, ਤੁਹਾਡਾ ਫਲੋਰ ਕਲੀਨ ਹੋਵੇ, ਤਾਂ ਕਿ ਐਨਵਾਇਰਮੈਂਟ ਸੋਹਣਾ। ਜੇ ਟਰੱਕ ਦਾ ਤੁਹਾਡਾ ਅੰਦਰੋਂ ਐਨਵਾਇਰਮੈਂਟ ਸੋਹਣਾ, ਸਾਫ਼ ਸੁਥਰਾ, ਤੇ ਤੁਹਾਨੂੰ ਉੱਦਾਂ ਹੀ ਐਨਰਜੀ ਤੁਹਾਨੂੰ ਬਹੁਤ ਵਧੀਆ ਮਿਲਦੀ ਆ ਉੱਥੋਂ। ਪੇਪਰ ਵਗੈਰਾ ਪ੍ਰੋਪਰ ਸੈੱਟ ਨੇ, ਫਾਈਲਾਂ ਦੇ ਵਿੱਚ ਪਏ ਨੇ, ਤੁਹਾਨੂੰ ਮਤਲਬ ਤੁਸੀਂ ਖਲਾਰਾ ਨਹੀਂ ਪਿਆ ਤੁਹਾਡੇ ਟਰੱਕ ਦੇ ਵਿੱਚ। ਉੱਠੇ ਹੋ ਸਵੇਰੇ, 10 ਘੰਟੇ ਦੀ ਬ੍ਰੇਕ ਪਾ ਕੇ ਕੋਸ਼ਿਸ਼ ਕਰੋ ਐਕਸਰਸਾਈਜ਼ ਕਰੋ 15 ਮਿੰਟ। ਆਪਾਂ ਪ੍ਰੀ ਟ੍ਰਿਪ ਵੀ ਕਰਦੇ ਹਾਂ 15-20 ਮਿੰਟਾਂ ਦਾ ਟਰੱਕ ਦਾ, ਟ੍ਰੇਲਰ ਦਾ। ਨਾਲ ਕੋਸ਼ਿਸ਼ ਕਰੋ ਆਪਣਾ ਵੀ ਪ੍ਰੀ ਟ੍ਰਿਪ ਕਰੋ, ਆਪਣੀ ਬਾਡੀ ਨੂੰ ਵੀ ਥੋੜ੍ਹਾ ਜਿਹਾ ਟਾਈਮ ਦਿਓ, 10-15 ਮਿੰਟ ਹਲਕੀ ਜਿਹੀ ਸਟ੍ਰੈਚਿੰਗ ਕਰੋ, ਬਾਹਰ ਅੰਦਰ ਥੋੜ੍ਹੀ ਜਿਹੀ ਘੁੰਮੋ ਫਿਰੋ, ਫਰੈਸ਼ ਹਵਾ ਲਓ, ਤਾਂ ਕਿ ਤੁਹਾਡਾ ਜਿਹੜਾ ਦਿਨ ਦੀ ਸ਼ੁਰੂਆਤ ਸੋਹਣੀ ਹੋਵੇ। ਜਦੋਂ ਦਿਨ ਦੀ ਸ਼ੁਰੂਆਤ ਸੋਹਣੀ ਹੋਣੀ ਹੈ ਤਾਂ ਸਮਝ ਲਓ ਅੱਗੇ ਸਾਰਾ ਦਿਨ ਹੀ ਤੁਹਾਡਾ ਹੱਸਦਾ, ਖੁਸ਼ੀਆਂ ਭਰਿਆ ਲੰਘਣਾ। ਜਦੋਂ ਆਪਾਂ ਹਾਈਵੇ ਤੇ ਜਾਂਦੇ ਹਾਂ, ਅੱਜ ਕੱਲ੍ਹ ਬੜੀ ਵੱਡੀ ਪ੍ਰੋਬਲਮ ਹੈ ਡਿਸਟਰੈਕਟਿੰਗ ਦੀ। ਡਿਸਟਰੈਕਟਿੰਗ ਜਿਹੜੀ ਆ, ਉਹ ਕਈਆਂ ਚੀਜ਼ਾਂ ਤੋਂ ਹੈ। ਬੇਸਿਕਲੀ ਜ਼ਿਆਦਾ ਜਿਹੜੀ ਅਹਿਮ ਗੱਲ ਉਹ ਹੈਗੀ ਆ ਫੋਨ ਤੋਂ। ਕਈ ਮੇਰੇ ਵੀਰ ਕੀ ਕਰਦੇ ਆ ਕਿ ਤੁਰੇ ਤੁਰੇ ਜਾਂਦੇ ਰਾਹ ਦੇ ਵਿੱਚ ਨਾ, ਨਾਲੇ ਮੂਵੀਆਂ ਦੇਖਦੇ ਜਾਂਦੇ ਆ, ਨਾਲੇ ਆਪਣੀ ਰੀਲਾਂ ਦੇਖਦੇ ਜਾਂਦੇ ਆ। ਟਰੱਕ ਦੇ ਇੱਕ ਹੱਥ ਸਟੀਅਰਿੰਗ ਤੇ ਰੱਖਿਆ ਹੁੰਦਾ, ਦੂਜਾ ਹੱਥ ਦੇ ਵਿੱਚ ਇੱਦਾਂ ਸਾਈਡ ਤੇ ਫੋਨ ਫੜਿਆ ਹੁੰਦਾ ਜਾਂ ਪੱਟਾਂ ਤੇ ਫੋਨ ਰੱਖਿਆ ਹੁੰਦਾ। ਉਹ ਚੰਗੀ ਗੱਲ ਨਹੀਂ ਕਿ ਉਹਦੇ ਨਾਲ ਬਹੁਤ ਸਾਰੇ ਐਕਸੀਡੈਂਟ ਹੋ ਰਹੇ ਅੱਜ ਕੱਲ੍ਹ। ਤੁਸੀਂ ਪਿੱਛੇ ਡਾਟਾ ਕੱਢ ਕੇ ਦੇਖ ਲਓ, ਪਿਛਲੇ ਸਾਲ ਦਾ ਜਾਂ ਇਸ ਸਾਲ ਦਾ, ਸਾਰਾ ਦਾ, ਜਿਹੜੇ 75% ਜਿਹੜੇ ਐਕਸੀਡੈਂਟ ਹੋਏ ਆ ਜੀ, because of phone the distraction ਦੇ ਕਰਕੇ ਹੋਇਆ। ਅਵੋਇਡ ਕਰੋ ਫੋਨ ਯੂਜ਼ ਕਰਨ ਤੋਂ। ਜਦੋਂ ਵੀ ਆਪਾਂ ਕੋਈ ਤੁਹਾਨੂੰ ਕੋਈ ਫੋਨ ਵੀ ਕਰਦਾ ਵਾ ਤੇ ਵੇਟ ਕਰ ਲਓ, ਜੇ ਕੋਈ ਐਮਰਜੈਂਸੀ ਹੈ ਤੁਹਾਨੂੰ ਦੂਸਰੀ ਵਾਰ ਕਾਲ ਕਰ ਲੂਗਾ। ਇਹ ਨਹੀਂ ਹੈਗਾ ਕਿ ਤੂੰ ਰਾਈਟ ਅਵੇ ਤੁਸੀਂ ਆਨਸਰ ਕਰਨਾ। ਜੀਪੀਐਸ ਚਲਾਉਣ ਵਾਸਤੇ ਫੋਨ ਆਪਾਂ ਨੂੰ ਯੂਜ਼ ਕਰਨਾ ਪੈਂਦਾ। ਫੋਨ ਬੇਸਿਕਲੀ ਉਹਨੂੰ ਪ੍ਰੋਪਰ ਉਹਨੂੰ ਰੱਖਿਆ ਹੋਵੇ, ਤੁਹਾਡਾ ਬ੍ਰੈਕਟ ਦੇ ਉੱਤੇ ਹੋਲਡ ਕੀਤਾ ਹੋਵੇ, ਤਾਂ ਕਿ ਫੋਨ ਇੱਧਰ ਉੱਧਰ ਨਾ ਪਿਆ ਹੋਵੇ, ਤਾਂ ਕਿ ਸਾਹਮਣੇ ਤੁਹਾਡਾ ਜੀਪੀਐਸ ਚੱਲਦਾ। ਪਰ ਜੇ ਤੁਸੀਂ ਸਾਹਮਣੇ ਰੱਖ ਕੇ ਉੱਤੇ ਉਹਦੇ ਤੋਂ ਮੂਵੀਆਂ ਵੇਖੀ ਜਾਣੀਆਂ, ਨਾਲ ਤੁਸੀਂ ਟਰੱਕ ਚਲਾਈ ਜਾਣਾ ਵਾ, ਤੇ ਤੁਹਾਡਾ ਧਿਆਨ ਜਿਹੜਾ ਉਹ ਭਟਕ ਜਾਣਾ। ਧਿਆਨ ਤੁਹਾਡਾ instead of driving, instead of highway ਤੇ ਤੁਹਾਡਾ ਸਾਹਮਣੇ ਸੜਕ ਵੱਲ ਧਿਆਨ ਹੋਵੇ, ਰੋਡ ਵੱਲ ਧਿਆਨ ਹੋਵੇ, ਉਹ ਤੁਸੀਂ ਰੀਲਾਂ ਵੱਲ ਆਪਣਾ ਜੇ ਧਿਆਨ ਇੱਕ ਸੈਕਿੰਡ ਵੀ ਇੱਧਰ ਉੱਧਰ ਹੋ ਗਿਆ ਤੇ ਕੋਈ ਨਾ ਕੋਈ ਵੱਡਾ ਹਾਦਸਾ ਹੋ ਜਾਂਦਾ। ਤੇ ਪਲੀਜ਼ ਤੁਸੀਂ ਕੋਸ਼ਿਸ਼ ਕਰੋ ਇਸ ਚੀਜ਼ ਤੋਂ ਅਵੋਇਡ ਕਰੋ, ਫੋਨ ਸਾਈਡ ਤੇ ਰੱਖ ਲਓ, ਫੋਨ ਨੂੰ ਨਾ ਯੂਜ਼ ਕਰੋ। ਔਰ ਅੱਜ ਕੱਲ੍ਹ ਸਾਰਿਆਂ ਨੂੰ ਇੰਨੀ ਭੈੜੀ ਆਦਤ ਹੈ, ਜਦੋਂ ਕਿਤੇ ਸਟਾਪ ਸਾਈਨ ਤੇ ਖੜ੍ਹੇ ਹੋਣਗੇ, ਰੈੱਡ ਲਾਈਟ ਤੇ ਖੜ੍ਹੇ ਹੋਣਗੇ, ਚੱਕ ਕੇ ਫੋਨ ਤੇ ਫੋਨ ਚੈੱਕ ਕਰਨ ਲੱਗ ਜਾਂਦੇ। ਉਹ ਇੱਕ ਮਿੰਟ ਨਾ ਦੇਖੋ ਕਿਤੇ, ਜਦੋਂ ਤੁਸੀਂ ਬ੍ਰੇਕ ਪਾਉਣੀ ਉੱਥੇ ਜਾ ਕੇ ਦੇਖ ਲਿਓ। ਫੋਨ ਨਾ ਯੂਜ਼ ਕਰੋ ਮੇਰੇ ਵੀਰੋ, ਬੜਾ ਡੇਂਜਰਸ ਹੈ ਔਨ the road.
ਜਿਹੜੀ ਕਈ ਲੋਕਾਂ ਨੂੰ ਆਦਤ ਹੈ, ਖਾਸ ਕਰਕੇ ਬਹੁਤ ਸਾਰਿਆਂ ਨੂੰ, ਮੇਰੇ ਵੀਰਾਂ ਨੂੰ ਆਦਤ ਹੈ, ਆਪਾਂ ਮੂਵੀਜ਼ ਦੇਖੀ ਦੀਆਂ ਨੇ, ਤੁਰੇ ਤੁਰੇ ਜਾਂਦੇ ਨਾ ਮੂਵੀਜ਼ ਬਣਾਉਣੀ ਸ਼ੁਰੂ ਕਰ ਦਿੰਦੇ ਨੇ। ਜੇ ਦੂਸਰੇ ਸਾਈਡ ਦੇ ਉੱਤੇ ਜਾਂ ਕੋਈ ਇਨਸੀਡੈਂਟ ਹੋਇਆ, ਐਕਸੀਡੈਂਟ ਹੋਇਆ, ਤੇ ਸਲੋ ਕਰਕੇ ਟਰੱਕ ਨੂੰ ਤੇ ਮੂਵੀ ਬਣਾਉਣ ਲੱਗ ਜਾਣਗੇ, ਜਿਹੜੀ ਕਿ ਬੜੀ ਡੇਂਜਰਸ ਹੈ। ਉਹਦਾ ਤੇ ਆਲਰੇਡੀ ਐਕਸੀਡੈਂਟ ਹੋਇਆ ਹੁੰਦਾ, ਪਿੱਛੇ ਤੁਸੀਂ ਟ੍ਰੈਫਿਕ ਹੋਲਡ ਕਰ ਲੈਂਦੇ ਹੋ, ਪਲੱਸ ਤੁਹਾਨੂੰ ਕਈ ਵਾਰ ਹੁੰਦਾ ਵਾ ਕਿ ਤੁਹਾਡੀ ਟ੍ਰੈਫਿਕ ਹੋਲਡ ਹੋ ਗਈ, ਤੁਹਾਨੂੰ ਸਲੋ ਡਾਊਨ ਹੋ ਗਈ, ਤਾਂ ਆਪ ਤੁਸੀਂ ਅੱਗੇ ਕਿਸੇ ਨੂੰ ਵੱਜ ਜਾਂਦੇ ਹੋ। ਕੋਸ਼ਿਸ਼ ਕਰੋ ਇੱਦਾਂ ਨਾ ਕਰੋ, ਮੂਵੀ ਨਾ ਬਣਾਓ, ਫੋਟੋਆਂ ਨਾ ਖਿੱਚੋ। ਹਾਂ, ਜੇ ਤੁਹਾਡੇ ਨਾਲ ਕੋਈ ਸਪੋਰਟਿਵ ਡਰਾਈਵਰ ਹੈਗਾ ਵਾ, ਉਹਨੂੰ ਤੁਸੀਂ ਕਹੋ ਵੀ ਭਾਈ ਆਹ ਦੇਖ, ਇਸ ਇੰਸੀਡੈਂਟ ਦੀ ਮੂਵੀ ਬਣਾ ਲੈ, ਜੇ ਤੁਸੀਂ ਵਾਕਈ ਰੀਲ ਪਾਉਣੀ ਹੈ ਤੇ ਉਹਨੂੰ ਕਹਿ ਦੋ, ਉਹਦੀ ਹੈਲਪ ਲੈ ਲਓ। ਤੇ ਜੇ ਨਹੀਂ ਕੋਈ ਹੈਗਾ ਤੇ ਛੱਡ ਦਿਓ ਉਹਨੂੰ, ਜਾਂ ਟਰੱਕ ਪਾਰਕ 'ਚ ਕਰ ਲਓ, ਸਾਈਡ ਤੇ ਪੁੱਲ ਕਰਕੇ ਪਾਰਕ ਕਰ ਲਓ ਜੇ ਕੋਈ ਚੰਗੀ ਸੇਫ ਜਗ੍ਹਾ ਹੈਗੀ, ਤੇ ਜੇ ਤੁਸੀਂ ਮੂਵੀ ਬਣਾਉਣੀ ਤੇ ਉੱਥੇ ਬਣਾ ਲਓ। ਪਰ ਵਾਈਲ ਡਰਾਈਵਿੰਗ ਬਿਲਕੁਲ ਆਪਣਾ ਫੋਨ ਨਾ ਟੱਚ ਕਰਿਆ ਕਰੋ, ਇਹ ਬਹੁਤ ਭੈੜੀ ਆਦਤ ਹੈ। ਇੱਕ ਜਿਹੜੀ ਕਈਆਂ ਨੂੰ ਜ਼ਰੂਰੀ ਚੰਗੀ ਹੈਬਿਟ ਤੁਹਾਨੂੰ ਅਪਣਾਉਣੀ ਚਾਹੀਦੀ ਹੈ ਜੋ ਹੈਗੀ ਹੈ ਕਿ ਆਪਣੇ ਮਿਰਰਸ ਚੈੱਕ ਕਰਿਆ ਕਰੋ। ਕਈ ਵਾਰ ਦੇਖੀਦਾ ਡਰਾਈਵਰ ਨਾ ਆਪਣੇ ਮਿਰਰਸ ਨਹੀਂ ਚੈੱਕ ਕਰਦੇ, ਜਿਹੜਾ ਕਿ ਐਕਚੁਅਲੀ ਰੂਲ ਵੀ ਆ, ਤੁਹਾਨੂੰ ਇਹ ਸਿਖਾਉਂਦੇ ਵੀ ਆ ਜਦੋਂ ਆਪਾਂ ਟਰੱਕ ਡਰਾਈਵਿੰਗ ਦਾ ਲੈਸਨ ਲੈਂਦੇ ਆ ਕਿ ਤੁਸੀਂ ਮਿਰਰ ਕੋਸ਼ਿਸ਼ ਕਰੋ ਆਪਣੇ 20 ਤੋਂ ਲੈ ਕੇ 30 ਸੈਕਿੰਡ ਦੇ ਵਿੱਚ, ਇਨ ਬਿਟਵੀਨ 20 to 30 seconds ਤੁਸੀਂ ਆਪਣੇ ਮਿਰਰਸ ਚੈੱਕ ਕਰਨੇ ਆ। ਸਾਈਡ ਮਿਰਰਸ ਚੈੱਕ ਕਰੋ ਤਾਂ ਕਿ ਤੁਹਾਨੂੰ ਪਤਾ ਲੱਗੇ ਟ੍ਰੈਫਿਕ ਦੀ ਕੀ ਪੋਜੀਸ਼ਨ ਆ, ਤੁਹਾਡੇ ਨਾਲ ਅੱਗੇ ਕਾਰਾਂ ਚੱਲ ਰਹੀਆਂ, ਜੇ ਤੁਸੀਂ ਲੇਨ ਚੇਂਜ ਕਰਨੀ ਆ। ਤੇ ਕਈ ਵਾਰ ਕਿੰਨੀ ਕਿੰਨੀ ਦੇਰ ਮਿਰਰ ਨਹੀਂ ਚੈੱਕ ਕਰਦੇ ਤਾਂ ਪਿੱਛੇ ਧੂੰਆਂ ਨਿਕਲਿਆ ਹੁੰਦਾ ਬ੍ਰੇਕਾਂ ਦਾ, ਤੇ ਉਹ ਪਤਾ ਨਹੀਂ ਲੱਗਦਾ ਡਰਾਈਵਰਾਂ ਨੂੰ ਕਿ ਤੁਹਾਡੀਆਂ ਬ੍ਰੇਕਾਂ ਪਿੱਛੇ ਅੱਗ ਲੱਗ ਗਈ ਹੈ ਟ੍ਰੇਲਰ ਨੂੰ, ਜਾਂ ਤੁਹਾਡਾ ਟਾਇਰ ਹੀ ਕਈਆਂ ਦਾ ਨਿਕਲ ਜਾਂਦਾ ਵਾ, ਫਲੈਟ ਹੋਇਆ ਟਾਇਰ ਤਾਂ ਉੱਦਾਂ ਹੀ ਲਈ ਜਾਣਗੇ ਕਈ ਕਈ ਕਿਲੋਮੀਟਰ। ਚੈੱਕ ਕਰਿਆ ਕਰੋ ਮਿਰਰਸ, ਇਹ ਬਹੁਤ ਚੰਗੀ ਆਦਤ ਆ। ਜਦੋਂ ਆਪਾਂ ਹਾਈਵੇ ਤੇ ਹੁੰਦੇ ਆ, ਕੋਸ਼ਿਸ਼ ਕਰਿਆ ਕਰੋ ਆਪਣਾ ਧਿਆਨ ਜਿਹੜਾ ਨਾ ਫੋਕਸ ਰਿਹਾ ਕਰੋ, ਸਟੇ ਫੋਕਸਡ, ਸਟੇ ਸ਼ਾਰਪ। ਔਰ ਸਭ ਤੋਂ ਇੱਕ ਜ਼ਰੂਰੀ ਗੱਲ ਜਿਹੜੀ ਹੈ, ਕਰੂਜ਼ ਨਾ ਲਾਇਆ ਕਰੋ ਪਲੀਜ਼। ਕਰੂਜ਼ ਹਾਈਵੇ ਦੇ ਉੱਤੇ, ਠੀਕ ਹੈ, ਥੱਕ ਜਾਂਦੇ ਆਪਾਂ ਨੈਚੁਰਲ, ਜਦੋਂ ਆਪਾਂ ਡਰਾਈਵ ਕਰਦੇ ਹਾਂ ਆਪਣੀਆਂ ਲੱਤਾਂ ਥੱਕ ਜਾਂਦੀਆਂ, ਪੈਰ ਥੱਕ ਜਾਂਦੇ। ਜੇ 5-10 ਮਿੰਟ ਕਰੂਜ਼ ਲਾ ਲਓ ਆਪਣੇ ਆਪ ਨੂੰ ਬ੍ਰੇਕ ਦੇਣ ਵਾਸਤੇ, ਪਰ ਰੈਗੂਲਰ ਸਟ੍ਰੇਟ ਕਰੂਜ਼ ਲਾ ਕੇ ਆਪਾਂ ਤੁਰੇ ਜਾਂਦੇ ਹਾਂ, ਕਈ ਵਾਰ ਇੱਕ ਇਹੋ ਜਿਹਾ ਚਾਂਸ ਹੁੰਦਾ ਕਿ ਬ੍ਰੇਕ ਨਹੀਂ ਵੱਜਦੀ। ਔਰ ਕਈਆਂ ਨੂੰ ਇੰਨੀ ਬੈਡ ਹੈਬਿਟ ਹੈ, ਕਈਆਂ ਦੀ ਗੰਦੀ ਆਦਤ ਕਹਿ ਸਕਦੇ ਆਪਾਂ, ਚੌਂਕੜੀ ਮਾਰ ਕੇ ਬੈਠੇ ਹੁੰਦੇ ਆ ਟਰੱਕ ਦੀਆਂ ਸੀਟਾਂ ਦੇ ਉੱਤੇ। ਨਾ ਕਰਿਆ ਕਰੋ ਇੱਦਾਂ, ਫੋਕਸ ਰਿਹਾ ਕਰੋ, ਪ੍ਰੋਪਰ ਸਟ੍ਰੇਟ ਵੇਖਿਆ ਕਰੋ, ਸਾਈਡ ਮਿਰਰਸ ਚੈੱਕ ਕਰੋ ਚੰਗੀ ਤਰ੍ਹਾਂ, ਤਾਂ ਕਿ ਤੁਸੀਂ ਆਪਣੀ ਜਾਨ ਵੀ ਬਚਾਓ ਤੇ ਅਗਲੇ ਦੀ ਜਾਨ ਵੀ ਬਚਾਓ। ਹਾਈਵੇ ਦੇ ਉੱਤੇ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਬੜਾ ਧਿਆਨ ਰੱਖਣਾ ਪੈਂਦਾ ਵਾ। ਕਈ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਆਪਣੀ ਨਾ ਕਾਮਨ ਸੈਂਸ ਵੀ ਹੁੰਦੀ ਹੈ, ਹੈਬਿਟਸ ਦੇ ਨਾਲ ਨਾਲ ਕਾਮਨ ਸੈਂਸ ਵੀ ਇੰਪਰੂਵ ਕਰਨੀ ਚਾਹੀਦੀ ਹੈ। ਰੋਡ ਰੇਜ ਤੋਂ ਬਚੋ ਜਿੰਨਾ ਬਚਿਆ ਜਾਂਦਾ। ਆਪਾਂ ਫੋਲੋ ਨਾ ਕਿਸੇ ਨੂੰ ਕਰੋ, ਟੇਲ ਗੇਟ ਨਾ ਕਰੋ ਜ਼ਿਆਦਾ। ਕਈਆਂ ਦੀ ਬਹੁਤ ਭੈੜੀ ਆਦਤ ਹੈ ਟਰੱਕ ਡਰਾਈਵਰਾਂ ਦੀ, ਮੈਂ ਕਈ ਵੇਖੇ ਇਹੋ ਜਿਹੇ ਜਿਹੜੇ ਪਿੱਛੋਂ ਬਿਲਕੁਲ ਨਾਲੇ ਲਾਈਟਾਂ ਮਾਰੀ ਜਾਣਗੇ, ਟੇਲ ਗੇਟ ਕਰੀ ਜਾਣਗੇ। ਹੁਣ ਅਗਲੇ ਬੰਦੇ ਦੀ ਸਪੀਡ ਓਨੀ ਕਿਆ, ਉਹਨੇ 100 ਦੀ ਸਪੀਡ ਤੇ ਜਾ ਰਿਹਾ, ਪਿੱਛੋਂ ਆਉਣਗੇ ਫਾਸਟ ਲੇਨ ਦੇ ਵਿੱਚੋਂ ਲਾਈਟਾਂ ਕਰੀ ਜਾਣਗੇ ਵੀ ਤੂੰ ਖੱਬੇ ਜਾਂ ਕਰ ਲੈ ਜਾਂ ਸੱਜੇ ਕਰ ਲਾ, ਮੈਨੂੰ ਰਾਹ ਦੇ ਦੇ। ਦੇਖੋ, ਕਾਹਲੀ ਕਿੰਨਾ ਕੁਛ ਨਹੀਂ ਹੋਣਾ, ਤੁਸੀਂ ਆਪਣੀ ਜ਼ਿੰਦਗੀ ਗਵਾਉਣੀ ਹੈ, ਕਿਸੇ ਦਾ ਕੁਛ ਨਹੀਂ ਜਾਣਾ, ਅਗਲੇ ਨੂੰ ਵੀ ਮਾਰੋਗੇ, ਆਪ ਵੀ ਮਰੋਗੇ। ਨਾ ਕਰਿਆ ਕਰੋ ਇਹ ਤਾਂ। ਹਾਈਵੇ ਦੇ ਰੂਲਸ ਐਂਡ ਰੈਗੂਲੇਸ਼ਨਸ ਫੋਲੋ ਕਰਿਆ ਕਰੋ। ਇੱਕ ਜਿਹੜੀ ਗੱਲ ਕਰਨੀ ਆ, ਉਹ ਗੱਲ ਇਹ ਕਰਨੀ ਹੈ ਕਿ ਤੁਸੀਂ ਬ੍ਰੇਕਸ ਜ਼ਰੂਰ ਲਿਆ ਕਰੋ।
ਦੇਖੋ, ਲੌਂਗ ਹਾਲ ਤੇ ਟਰੱਕ ਚਲਾਈਦਾ ਵਾ, ਥੱਕ ਜਾਈਦਾ ਵਾ। 15-15 ਮਿੰਟ ਦੀ ਬ੍ਰੇਕ, ਦੋ ਬ੍ਰੇਕਾਂ, ਤਿੰਨ ਬ੍ਰੇਕ, ਇੱਕ ਲੰਚ ਬ੍ਰੇਕ ਜ਼ਰੂਰ ਲਓ ਅੱਧੇ ਘੰਟੇ ਦੀ। ਦੇਖੋ, ਹਰ 2-2 ਘੰਟੇ ਬਾਅਦ ਜਾਂ 3-3 ਘੰਟੇ ਬਾਅਦ ਉਤਰੋ ਟਰੱਕ 'ਚੋਂ, ਵਾਕ ਕਰੋ, ਆਪਣਾ ਸਰਕਲ ਚੈੱਕ ਕਰੋ। ਇੱਕ ਤਾਂ ਸੇਫ ਹੀ ਆ, ਤੁਹਾਨੂੰ ਪਤਾ ਲੱਗ ਜਾਂਦਾ ਤੁਹਾਡਾ ਇਕਵਿਪਮੈਂਟ ਠੀਕ ਠਾਕ ਹੈ। ਪਲੱਸ ਤੁਸੀਂ ਆਪਣੀ ਬਾਡੀ ਨੂੰ ਵੀ, ਤੁਹਾਨੂੰ ਥੋੜ੍ਹੀ ਜਿਹੀ ਫਰੈਸ਼ ਏਅਰ ਮਿਲਦੀ ਆ, ਬਾਹਰ ਨਿਕਲਦੇ ਆ, ਥੋੜ੍ਹਾ ਜਿਹਾ ਆਪਣੇ ਆਪ ਨੂੰ ਫਰੈਸ਼ ਫੀਲ ਕਰਦੇ ਆ। ਵਾਸ਼ਰੂਮ ਵਗੈਰਾ ਜਾਓ, ਸਾਫ਼ ਸੁਥਰਾ ਆਪਣਾ ਹੱਥ ਮੂੰਹ ਧੋ ਕੇ ਆਓ, ਤਾਂ ਕਿ ਤੁਹਾਨੂੰ ਥੋੜ੍ਹਾ ਜਿਹਾ ਫਰੈਸ਼ ਫੀਲ ਹੋਵੇ। ਤੇ ਕਈ ਵਾਰ ਕਈ ਦੇਖਿਆ ਡਰਾਈਵਰ ਲਗਾਤਾਰ ਹੀ ਟਰੱਕ ਚਲਾਈ ਜਾਂਦੇ, ਉਹ ਇੰਨੇ ਕੁ ਜ਼ਿਆਦਾ ਟਾਇਰਡ ਹੋ ਜਾਂਦੇ ਆ। ਆਪਣਾ ਫੂਡ ਵੀ ਉਹਨਾਂ ਨੇ ਜਦੋਂ ਖਾਣਾ, ਉਹ ਲੈਪ 'ਤੇ ਰੱਖਿਆ ਹੁੰਦਾ ਤੇ ਇੱਕ ਸਟੀਅਰਿੰਗ 'ਤੇ ਹੱਥ ਰੱਖਿਆ ਹੁੰਦਾ, ਦੂਜੇ ਹੱਥ ਨਾਲ ਖਾਈ ਜਾਂਦੇ ਆ। ਉਹ ਚੰਗੀ ਆਦਤ ਨਹੀਂ ਗੀ। ਇਹ ਕੋਸ਼ਿਸ਼ ਕਰੋ ਜਦੋਂ ਫੂਡ ਖਾਣਾ ਹੈ, ਤੁਸੀਂ ਬ੍ਰੇਕ ਲੈ ਲਓ ਇੱਕ। 15 ਮਿੰਟ ਲੱਗਦੇ ਆ, ਕੋਈ ਜ਼ਿਆਦਾ ਟਾਈਮ ਤੇ ਲੱਗਦਾ ਨਹੀਂ। ਔਰ 15 ਮਿੰਟਾਂ ਦੇ ਵਿੱਚ ਤੁਸੀਂ ਕੁਝ ਨਹੀਂ ਕਰ ਸਕਦੇ, ਵੱਧ ਤੋਂ ਵੱਧ 10 ਮੀਲ ਤੁਸੀਂ ਅੱਗੇ ਚਲੇ ਜਾਓਗੇ ਤੇ ਅੱਗੇ ਟ੍ਰੈਫਿਕ ਪੈ ਗਈ ਤੇ ਫੇਰ। ਤੇ ਇਸ ਚੀਜ਼ ਨੂੰ ਆਪਣੇ ਮਾਈਂਡ 'ਚ ਰੱਖੋ ਵੀ ਮੈਂ ਪ੍ਰੋਪਰ ਆਪਣਾ ਫੂਡ ਖਾਣਾ। ਦੇਖੋ, ਫੂਡ ਖਾਵਾਂਗੇ, ਹੈਲਦੀ ਰਵਾਂਗੇ ਤੇ ਫੋਕਸ ਵੀ ਰਵਾਂਗੇ। ਤੇ ਜੇ ਭੁੱਖ ਨਹੀਂ, ਆਪਣਾ ਬ੍ਰੇਕ ਨਹੀਂ ਪਾਈ, ਭੁੱਖ ਲੱਗੀ ਹੈ ਤੇ ਟਰੱਕ ਭਜਾਈ ਜਾਂਦੇ ਆ, ਤੇ ਫਿਰ ਉਹ ਤੁਹਾਡਾ ਦਿਮਾਗ ਵੀ ਕਹਿੰਦਾ ਵੀ ਯਾਰ ਕੀ ਕਰੀ ਜਾਂਦਾ ਮੈਂ, ਤੇ ਘੱਟੋ ਘੱਟ ਫੂਡ ਤੇ ਖਾ ਲਈਏ। ਇਸ ਕਰਕੇ ਪ੍ਰੋਪਰ ਫੂਡ ਖਾਓ ਟਾਈਮਲੀ, ਬ੍ਰੇਕ ਲਓ ਟਾਈਮਲੀ। ਤਿੰਨ ਬ੍ਰੇਕਸ ਮੈਂ ਰਿਕਮੈਂਡ ਕਰਦਾ ਹੁੰਦਾ ਮੋਸਟਲੀ ਕਿ ਤਿੰਨ ਬ੍ਰੇਕਸ, 10 ਘੰਟੇ ਦੀ ਡਰਾਈਵ ਦੇ ਵਿੱਚ ਤਿੰਨ ਬ੍ਰੇਕ ਜ਼ਰੂਰ ਲਿਆ ਕਰੋ। ਇੱਕ ਹੈਬਿਟ ਬਣਾ ਲਓ ਕਿ ਮੈਂ ਬ੍ਰੇਕ ਲੈਣੀ ਆ, ਮੈਂ ਤੁਰਿਆ ਇੱਥੋਂ, 3 ਘੰਟੇ ਬਾਅਦ ਮੈਂ ਕਿਤੇ ਰੁਕੂੰਗਾ, ਮੈਂ ਵਾਸ਼ਰੂਮ ਜਾਊਂਗਾ। ਔਰ ਇੱਕ ਜ਼ਰੂਰੀ ਚੀਜ਼ ਜਿਹੜੀ ਮੈਂ ਸਾਰੇ ਡਰਾਈਵਰਸ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ, ਜਿਹੜੀ ਬੜੀ ਸ਼ਰਮ ਜਿਹੀ ਵਾਲੀ ਗੱਲ ਆ, ਤੁਸੀਂ ਰੈਸਟ ਰੂਮਾਂ 'ਤੇ ਜਾਂਦੇ ਆ, ਉੱਥੇ ਜਾ ਕੇ ਗੰਦ ਪਾਉਂਦੇ ਆ, ਟਰੱਕ ਸਟਾਪਾਂ ਦੇ ਉੱਤੇ ਗੰਦ ਪਾਉਂਦੇ ਆ, ਪਿਸ਼ਾਬ ਕਰ ਦਿੰਦੇ ਆ, ਬੋਤਲਾਂ ਦੇ ਵਿੱਚ ਤੁਸੀਂ ਪਿਸ਼ਾਬ ਕਰ ਕਰਕੇ ਸੁੱਟਿਆ ਹੁੰਦਾ, ਬਹੁਤ ਭੈੜਾ ਲੱਗਦਾ। ਇੱਦਾਂ ਨਾ ਕਰਿਆ ਕਰੋ ਪਲੀਜ਼। ਮੈਂ ਥੋੜ੍ਹੇ ਦਿਨ ਪਹਿਲਾਂ ਮੈਂ ਕਿਸੇ ਦੀ ਯਾਰਡ 'ਚ ਗਿਆ ਉੱਥੇ, ਤੇ ਮੈਨੂੰ ਸੇਫਟੀ ਵਾਲਾ, ਸਿਕਿਉਰਿਟੀ ਵਾਲਾ ਮੈਨੂੰ ਕਹਿੰਦਾ, ਭਾਜੀ ਆਹ ਦੇਖੋ, ਕਹਿੰਦਾ ਰਾਤੀ ਡਰਾਈਵਰ ਆਏ ਸੀ, ਉਹ ਗੈਲਨਾਂ ਭਰੀਆਂ ਪਿਸ਼ਾਬ ਦੀਆਂ ਤੇ ਉੱਥੇ ਟ੍ਰੇਲਰਾਂ ਦੇ ਕੋਲ ਛੱਡ ਗਏ। ਉਹ ਦੇਖ ਕੇ ਇੰਨਾ ਬੁਰਾ ਲੱਗਿਆ, ਇੰਨਾ ਬੁਰਾ ਫੀਲ ਹੋਇਆ, ਚੰਗਾ ਨਹੀਂ ਲੱਗਦਾ ਇਹ। ਤੁਸੀਂ ਜੇ ਤੁਹਾਨੂੰ ਤੁਸੀਂ ਨਹੀਂ ਤੁਹਾਡੇ ਕੋਲ ਜਗ੍ਹਾ ਤੁਹਾਨੂੰ ਪਿਸ਼ਾਬ ਕਰਨ ਦੀ ਮਿਲੀ, ਤਾਂ ਤੁਸੀਂ ਕਿਤੇ ਟਰੱਕ ਸਟਾਪ 'ਤੇ ਚਲੇ ਜਾਓ, ਕਿਤੇ ਰੈਸਟ ਏਰੀਆ ਦੇ ਵਿੱਚ ਖੜ੍ਹੇ ਆ ਤੁਸੀਂ, ਉੱਥੇ ਪਿਸ਼ਾਬ ਕਰ ਲਓ ਜਾ ਕੇ। ਇਹ ਥੋੜ੍ਹਾ ਕਿ ਤੁਸੀਂ ਬੋਤਲਾਂ 'ਚ ਭਰ ਭਰ ਕੇ ਤੇ ਲੋਕਾਂ ਦੀ ਪਬਲਿਕ ਪ੍ਰੋਪਰਟੀਜ਼ ਦੇ ਉੱਤੇ ਸੁੱਟੀ ਜਾਓਗੇ, ਯਾਰਡਾਂ ਦੇ ਵਿੱਚ ਲੋਕਾਂ ਦੀ ਸੁੱਟੀ ਜਾਓਗੇ। ਚੰਗੀ ਗੱਲ ਨਹੀਂ ਕਿ ਇੱਦਾਂ ਨਾ ਕਰਿਆ ਕਰੋ ਪਲੀਜ਼। ਆਪ ਨੂੰ ਸ਼ਰਮ ਆਉਂਦੀ ਆ ਦੇਖ ਕੇ ਵੀ ਯਾਰ ਡਰਾਈਵਰ, ਇੱਕ ਇੱਕ ਕਮਿਊਨਿਟੀ ਦੀ ਗੱਲ ਨਹੀਂ ਮੈਂ ਕਰ ਰਿਹਾ, ਸਾਰੇ ਜਿੰਨੇ ਮੋਸਟਲੀ ਮੈਂ ਵੇਖਿਆ ਇਹ ਹਰ ਤਰ੍ਹਾਂ ਦੀ ਕਮਿਊਨਿਟੀਜ਼ ਇਹਦੇ ਵਿੱਚ ਇਨਵੋਲਵ ਨੇ ਜੀ। ਸਾਰੇ ਲੋਕੀ ਇੱਦਾਂ ਕਰਦੇ, ਜਿਹੜੇ ਜਿਹੜੇ ਕਰਦੇ ਨੇ, ਹਰ ਕੋਈ ਨਹੀਂ ਕਰਦਾ, ਪਰ ਜਿਹੜੇ ਲੋਕ ਕਰਦੇ ਨੇ ਉਹ ਚੰਗੀ ਗੱਲ ਨਹੀਂ ਗੀ। ਟਰੱਕ ਸਟਾਪਾਂ ਦੇ ਉੱਤੇ ਜਾਓ, ਬੋਤਲਾਂ ਭਰ ਕੇ ਤੁਸੀਂ, ਜੇ ਤੁਸੀਂ ਨਹੀਂ ਤੁਹਾਨੂੰ ਜਗ੍ਹਾ ਮਿਲੀ, ਤੁਸੀਂ ਬੋਤਲਾਂ 'ਚ ਕਰ ਹੀ ਲਿਆ ਪਿਸ਼ਾਬ, ਤੇ ਘੱਟੋ ਘੱਟ ਤੁਸੀਂ ਉਹਨੂੰ ਡਰੇਨ ਕਰ ਦਿਓ, ਤੁਸੀਂ ਗਾਰਬੇਜ ਸੁੱਟ ਦਿਓ। ਇਹ ਥੋੜ੍ਹਾ ਕਿ ਤੁਸੀਂ ਉਹਨੂੰ ਸਜਾ ਕੇ ਉੱਥੇ ਤੁਸੀਂ ਰੱਖ ਦੇਣਾ ਟਰੱਕ ਸਟਾਪਾਂ ਦੇ ਉੱਤੇ, ਜਾਂ ਤੁਸੀਂ ਸੜਕ ਦੇ ਕੰਢੇ 'ਤੇ ਰੱਖਤਾ, ਜਾਂ ਟਰੱਕ 'ਤੇ ਆਪ ਟਰੱਕ ਲੈ ਕੇ ਤੁਰ ਗਏ ਤੇ ਬੋਤਲ ਤੁਸੀਂ ਉੱਥੇ ਛੱਡ ਗਏ। ਚੰਗੀ ਗੱਲ ਨਹੀਂ ਹੁੰਦੀ, ਇੱਦਾਂ ਨਾ ਕਰਿਆ ਕਰੋ। ਅੱਜ ਕੱਲ੍ਹ ਦੇਖੋ, ਆਪਾਂ ਜਾਂਦੇ ਹਾਂ ਵੇਅਰ ਹਾਊਸਿਸ ਦੇ ਵਿੱਚ ਜਾਂਦੇ ਹਾਂ, ਇਹ ਬੜੀ ਪ੍ਰੋਬਲਮ ਹੈ ਜਿਹੜੀ ਵੇਅਰ ਹਾਊਸਿਸ ਦੇ ਵਿੱਚ ਨਾ ਆਪਾਂ ਨੂੰ ਪਿੱਛੇ ਕੋਵਿਡ ਤੋਂ ਇਹ ਪ੍ਰੋਬਲਮਸ ਆਈ ਹੈ ਕਿ ਡਰਾਈਵਰਸ ਨੂੰ ਵਾਸ਼ਰੂਮ ਨਹੀਂ ਯੂਜ਼ ਕਰਨ ਦਿੰਦੇ।
ਇਹ ਦੇਖੋ, ਇਹ ਬੜੀ ਗਲਤ ਗੱਲ ਹੈ। ਕੰਪਨੀਜ਼ ਨੂੰ ਵੀ ਚਾਹੀਦਾ ਕਿ ਡਰਾਈਵਰਸ ਨੂੰ ਵਾਸ਼ਰੂਮ ਯੂਜ਼ ਕਰਨ ਦੇਣ। ਇੰਨੀ ਦੂਰੋਂ ਬੰਦਾ ਆਇਆ ਹੁੰਦਾ, ਉਹ ਇੰਨਾ ਆਪਣਾ ਕਿੰਨਾ ਕੁ ਚਿਰ ਹੋਲਡ ਕਰ ਲੂਗਾ? ਕਿਸੇ ਵੇਲੇ ਕਾਹਲੀ ਕਾਹਲੀ 'ਚ ਆਪਣੇ ਹੁੰਦਾ, ਉਹਦਾ ਟਾਈਮ ਹੁੰਦਾ ਵਾ ਡਿਲੀਵਰੀ ਦਾ ਜਾਂ ਪਿਕਅਪ ਦਾ, ਤੇ ਉਹ ਕਹਿੰਦਾ, ਚੱਲ ਯਾਰ, ਮੈਂ ਉੱਥੇ ਜਾ ਕੇ ਵਾਸ਼ਰੂਮ ਯੂਜ਼ ਕਰ ਲਵਾਂ ਕੰਪਨੀ 'ਚ। ਕੰਪਨੀ ਵਾਲੇ ਕੋਲ ਕਹਿੰਦੇ ਆ ਕਿ ਭਾਈ, ਅਸੀਂ ਤੈਨੂੰ ਵਾਸ਼ਰੂਮ ਨਹੀਂ ਯੂਜ਼ ਕਰਨ ਦੇਣਾ, ਪਬਲਿਕ ਵਾਸ਼ਰੂਮ ਨਹੀਂ ਹੈਗਾ ਇਹ, ਤੁਸੀਂ ਬਾਹਰ ਜਾ ਕੇ ਵਾਸ਼ਰੂਮ ਯੂਜ਼ ਕਰੋ। ਤੇ ਉਹ ਕੀ ਕਰੂਗਾ? ਇਹੋ ਜਿਹੀ ਪ੍ਰੋਬਲਮਸ ਕਈ ਆਉਂਦੀਆਂ ਨੇ। ਕੋਸ਼ਿਸ਼ ਕਰੋ ਕਿ ਵਾਸ਼ਰੂਮ ਜਦੋਂ ਤੁਸੀਂ ਕਿਤੇ ਵੀ ਡਿਲੀਵਰੀ ਕਰਨ, ਪਿਕਅਪ ਕਰਨ ਜਾਣਾ, ਪਹਿਲਾਂ ਆਪਣੇ ਕਿਤੇ ਰੋਕ ਕੇ ਰਾਹ ਦੇ ਵਿੱਚ ਕਿਸੇ ਕਾਫੀ ਸ਼ਾਪ ਤੇ ਕਿਤੇ ਪੁੱਲ ਕਰ ਲਿਆ ਜਾਂ ਕਿਸੇ ਟਰੱਕ ਸਟਾਪ ਤੇ ਪੁੱਲ ਕਰ ਲਿਆ, ਰੈਸਟ ਏਰੀਆ 'ਚ ਪੁੱਲ ਕਰ ਲਿਆ, ਉੱਥੇ ਆਪਣਾ ਆਪਣਾ ਫਰੈਸ਼ ਹੋ ਕੇ ਫਿਰ ਅੰਦਰ ਜਾਓ। ਜੇ ਤੁਸੀਂ ਸਿਟੀ 'ਚ ਕੰਮ ਕਰਦੇ ਆ ਤੇ ਦੇਖੋ, ਹਰ ਜਗ੍ਹਾ ਦੇ ਉੱਤੇ ਇੱਥੇ ਟਿਮ ਹਾਰਟਨਸ ਨੇ, ਆਪਣੇ ਕਾਫੀ ਸ਼ਾਪਸ ਨੇ, ਉੱਥੇ ਜਾਓ, ਉੱਥੇ ਪਿਸ਼ਾਬ ਕਰ ਲਓ। ਜ਼ਰੂਰ ਥੋੜ੍ਹਾ ਕਿ ਤੁਸੀਂ ਕਸਟਮਰ ਦੇ ਉੱਤੇ ਕੋਲ ਜਾ ਕੇ ਤੇ ਉੱਥੇ ਉਹਨਾਂ ਦੇ ਜਾ ਕੇ ਗੰਦ ਪਾਓ, ਇਹ ਚੰਗੀ ਗੱਲ ਨਹੀਂ ਹੁੰਦੀ। ਪਲੱਸ ਜੇ ਤੁਸੀਂ ਦੇਖੋ, ਇਹਦੇ 'ਚ ਮੈਂ ਇੱਕ ਦੋ ਤਿੰਨ ਚੀਜ਼ਾਂ ਹੋਰ ਵੀ ਐਡ ਕਰਨੀਆਂ ਚਾਹੂੰਗਾ ਜਿਹੜੀਆਂ ਮੈਨੂੰ ਲੱਗਦੀਆਂ ਕਿ ਇਹਦੇ 'ਚ ਸਾਰੀ ਗਲਤੀ ਵੇਅਰ ਹਾਊਸਸ ਦੀ ਵੀ ਨਹੀਂ ਹੈਗੀ, ਕੰਪਨੀਜ਼ ਦੀ ਵੀ ਨਹੀਂ ਹੈਗੀ ਵੀ ਤੁਹਾਨੂੰ ਵਾਸ਼ਰੂਮ ਯੂਜ਼ ਕਰਦੇ। ਤੇ ਜਦੋਂ ਆਪਾਂ ਕਿਸੇ ਦਾ ਵਾਸ਼ਰੂਮ ਯੂਜ਼ ਕਰਦੇ ਹਾਂ, ਆਪਾਂ ਸਫਾਈ ਨਹੀਂ ਕਰਦੇ। ਬੜੀ ਗੰਦੀ ਹੈਬਿਟ ਹੈ ਡਰਾਈਵਰਸ ਨੂੰ ਇਹ, ਇੰਨੀ ਕੁ ਜ਼ਿਆਦਾ ਕਿ ਮੈਂ ਖੁਦ ਦੇਖਿਆ ਕਿ ਗੰਦ ਪਿਆ ਹੁੰਦਾ, ਪੇਪਰ ਟਾਵਲ ਸੁੱਟੇ ਹੁੰਦੇ ਆ, ਕਲੌਗ ਕਰ ਦਿੰਦੇ ਆ ਵਾਸ਼ਰੂਮ ਨੂੰ, ਸੀਟਾਂ ਭਰੀਆਂ ਪਈਆਂ ਹੁੰਦੀਆਂ, ਗੰਦ ਪਾਇਆ ਹੁੰਦਾ। ਤੁਸੀਂ ਵਾਸ਼ਰੂਮ ਯੂਜ਼ ਕੀਤਾ, ਘੱਟੋ ਘੱਟ ਇੰਨੀ ਤੇ ਕਰਟਸੀ ਹੋਣੀ ਚਾਹੀਦੀ ਹੈ ਕਿ ਤੁਹਾਨੂੰ ਅਗਲਾ ਬੰਦਾ ਆਪਣੀ ਪ੍ਰਾਪਰਟੀ ਯੂਜ਼ ਕਰਨ ਦੇ ਰਿਹਾ, ਤੁਹਾਡਾ ਆਪਣਾ ਵਾਸ਼ਰੂਮ ਯੂਜ਼ ਕਰਨ ਦੇ ਰਿਹਾ ਵਾ, ਤੇ ਸਾਫ਼ ਕਰਕੇ ਨਿਕਲੋ ਉੱਥੋਂ। ਪਰ ਨਹੀਂ, ਆਪਾਂ ਉੱਦਾਂ ਹੀ ਤੁਰ ਪੈਂਦੇ ਆ ਜੀ, ਹੱਥ ਧੋਤੇ, ਗੰਦ ਪਾਇਆ, ਖਲਾਰਾ ਪਾਇਆ ਚਾਰ ਚੁਫੇਰੇ, ਆਪਣਾ ਕੰਮ ਹੋਇਆ ਤੇ ਆਪਾਂ ਬਾਹਰ ਆ ਗਏ। ਇੱਦਾਂ ਨਾ ਕਰਿਆ ਕਰੋ ਪਲੀਜ਼, ਥੋੜ੍ਹੀ ਜਿਹੀ ਕਾਮਨ ਸੈਂਸ ਯੂਜ਼ ਕਰਿਆ ਕਰੋ। ਸਾਰੇ ਨਹੀਂ ਕਰਦੇ, ਮੈਂ ਵੀ ਹਰ ਇੱਕ ਨੂੰ ਨਹੀਂ ਕਹਿ ਰਿਹਾ, ਬਲੇਮ ਕਰ ਰਿਹਾ, ਕੁਝ ਬੰਦੇ ਹੈਗੇ ਆ। ਇਹਦੇ ਨਾਲ ਆਪਣਾ ਨਾਮ ਖਰਾਬ ਹੁੰਦਾ, ਰਿਸਪੈਕਟ ਨਹੀਂ ਕਰਦੇ। ਤਾਂ ਹੀ ਅੱਜ ਕੱਲ੍ਹ ਮੈਂ ਦੇਖਿਆ ਕਿ ਡਰਾਈਵਰਸ ਦੀ ਰਿਸਪੈਕਟ ਘੱਟ ਗਈ ਹੈ। ਉਹ ਕਹਿੰਦੇ ਜੀ, ਤੁਸੀਂ ਆਉਂਦੇ ਹੋ ਸਾਡੇ ਕੋਲ, ਅਸੀਂ ਤੁਹਾਨੂੰ ਆਪਣਾ ਲੰਚ ਰੂਮ ਯੂਜ਼ ਕਰਨ ਵਾਸਤੇ ਦਿੰਦੇ ਹਾਂ, ਤੁਹਾਨੂੰ ਆਪਣਾ ਵਾਸ਼ਰੂਮ ਯੂਜ਼ ਕਰਨ ਵਾਸਤੇ ਦਿੰਦੇ ਹਾਂ, ਤੇ ਤੁਸੀਂ ਗੰਦ ਪਾ ਕੇ ਚਲੇ ਜਾਂਦੇ ਹੋ। ਦੇਖੋ, ਇਹ ਇੱਕ ਚੰਗੀ ਹੈਬਿਟ ਆ ਜੇ ਤੁਸੀਂ ਉੱਥੇ ਆਪਣਾ ਉਹਨਾਂ ਦਾ ਲੰਚ ਰੂਮ ਯੂਜ਼ ਕੀਤਾ ਵਾ, ਜੇ ਤੁਸੀਂ ਉਹਨਾਂ ਦਾ ਮਾਈਕ੍ਰੋਵੇਵ ਯੂਜ਼ ਕੀਤਾ, ਮਾਈਕ੍ਰੋਵੇਵ 'ਚ ਫੂਡ ਗਰਮ ਕੀਤਾ, ਜੇ ਖਲਾਰਾ ਪੈਗਾ, ਮਾਈਕ੍ਰੋਵੇਵ ਸਾਫ਼ ਕਰ ਦਿਓ। ਟੇਬਲ 'ਤੇ ਬੈਠੇ ਆ, ਫੂਡ ਖਾਧਾ, ਤੁਸੀਂ ਖਲਾਰਾ ਪਾ ਕੇ ਉੱਠ ਕੇ ਤੁਰ ਪਏ, ਟੇਬਲ ਸਾਫ਼ ਕਰ ਲਓ, ਕਿੰਨਾ ਕੁ ਟਾਈਮ ਲੱਗਦਾ? 1 ਮਿੰਟ ਲੱਗਦਾ। ਵਾਸ਼ਰੂਮ ਯੂਜ਼ ਕੀਤਾ ਵਾ, ਜਦੋਂ ਤੁਸੀਂ ਆਪਣੇ ਹੱਥ ਵੀ ਤੇ ਪੇਪਰ ਟਾਵਲ ਸਾਫ਼ ਕਰਨੇ ਹੀ ਆ, ਤੇ ਤੁਸੀਂ ਉਹੀ ਪੇਪਰ ਟੇਬਲ ਲੈ ਕੇ ਤੇ ਸਿੰਕ ਸਾਫ਼ ਕਰ ਦਿਓ, ਕਿੰਨਾ ਕੁ ਟਾਈਮ ਲੱਗਦਾ? ਇਹ ਕਰਟਸੀਜ਼ ਹੁੰਦੀਆਂ ਨੇ ਜਿਹੜੀਆਂ ਮਤਲਬ ਆਪਾਂ ਨੂੰ ਕਰਨੀਆਂ ਚਾਹੀਦੀਆਂ ਨੇ। ਹਿਊਮਨ ਦਾ ਇਹ ਬਿਹੇਵੀਅਰ ਹੋਣਾ ਚਾਹੀਦਾ ਕਿ ਸਾਫ਼ ਸੁਥਰਾ ਰਹੇ। ਇਹ ਨਹੀਂ ਕਿ ਗੰਦ ਜਿੱਥੇ ਤੁਸੀਂ ਗਏ ਤੁਹਾਡਾ ਨਹੀਂ ਹੈਗਾ ਤੇ ਇਹਦਾ ਮਤਲਬ ਉੱਥੇ ਗੰਦ ਪਾ ਗਿਆ। ਇੱਦਾਂ ਨਾ ਕਰਿਆ ਕਰੋ। ਰੈਸਟ ਏਰੀਆ 'ਚ ਦੇਖੀਦਾ ਬੁਰਾ ਹਾਲ, ਇੰਨਾ ਗੰਦ ਪਾਇਆ ਹੁੰਦਾ। ਇਹ ਬਹੁਤ ਬੈਡ ਹੈਬਿਟ ਆ। ਚੰਗੀ ਹੈਬਿਟ ਇਹੋ ਹੀ ਆ ਕਿ ਤੁਸੀਂ ਜਿੱਥੇ ਜਾਂਦੇ ਹੋ ਸਫਾਈ 'ਚ ਰਹੋ। ਦੇਖੋ, ਕਲੀਨ ਰਹੋਗੇ, ਆਪਣੇ ਆਪ ਨੂੰ ਕਲੀਨ ਰੱਖੋਗੇ, ਆਪਣਾ ਟਰੱਕ ਇਕਵਿਪਮੈਂਟ ਕਲੀਨ ਰੱਖੋਗੇ, ਜਿੱਥੇ ਤੁਸੀਂ ਜਾਂਦੇ ਹੋ ਜੇ ਉੱਥੇ ਕਲੀਨਿੰਗ ਹੋਊਗੀ ਤੇ ਤੁਹਾਨੂੰ ਸੈਟਿਸਫੈਕਸ਼ਨ ਮਿਲੂਗੀ, ਤੁਹਾਡੇ ਮਨ ਨੂੰ, ਤੁਹਾਡਾ ਜੀ ਕਰੂਗਾ ਕੰਮ ਕਰਨ ਨੂੰ। ਤੇ ਹਰ ਪਾਸੇ ਹੀ ਗੰਦ ਪਿਆ ਤੇ ਮਨ ਵੀ ਤੁਹਾਡਾ ਗੰਦਾ ਹੋ ਜਾਣਾ, ਤੁਸੀਂ ਕਹਿਣਾ ਯਾਰ ਕੀ ਕਿਹੜੇ ਚੱਕਰਾਂ 'ਚ ਮੈਂ ਪਿਆ ਵਾਂ ਨਾ। ਹੁਣ ਮੇਰੇ ਵਰਗਾ ਬੰਦਾ ਜਦੋਂ ਉੱਥੇ ਕੋਈ ਜਾਂਦਾ ਵਾ ਕਿਸੇ ਵਾਸ਼ਰੂਮ ਯੂਜ਼ ਕਰਨ ਵਾਸਤੇ, ਅੱਗੇ ਦੇਖਦਾ ਵੀ ਯਾਰ ਇੰਨਾ ਗੋਡੇ ਗੋਡੇ ਗੰਦ ਪਿਆ, ਤੇ ਬੰਦਾ ਕਹਿੰਦਾ ਯਾਰ ਵਾਸ਼ਰੂਮ ਕਿੱਥੇ ਯੂਜ਼ ਕਰਾਂ ਮੈਂ?
ਇਸ ਕਰਕੇ ਕੋਸ਼ਿਸ਼ ਕਰਿਆ ਕਰੋ, ਇੱਦਾਂ ਨਾ ਕਰਿਆ ਕਰੋ। ਵਾਸ਼ਰੂਮ ਜੇ ਤੁਸੀਂ ਕਿਸੇ ਦਾ ਯੂਜ਼ ਕੀਤਾ ਤੇ ਪਲੀਜ਼ ਸਾਫ਼ ਕਰਕੇ ਆਇਆ ਕਰੋ, ਗੰਦ ਨਾ ਪਾ ਕੇ ਆਇਆ ਕਰੋ। ਕਈ ਬੋਤਲਾਂ ਸੁੱਟ ਜਾਂਦੇ ਆ ਪਾਣੀ ਵਾਲੀਆਂ ਵਾਸ਼ਰੂਮਾਂ ਦੇ ਵਿੱਚ, ਉੱਥੇ ਤੁਸੀਂ ਯੂਜ਼ ਕਰਦੇ ਆ। ਯਾਰ, ਸਿਆਣੇ ਬਣੋ ਥੋੜ੍ਹੇ ਜਿਹੇ, ਇੱਦਾਂ ਨਾ ਕਰਿਆ ਕਰੋ ਪਲੀਜ਼। ਮੈਂ ਦੇਖਿਆ ਵਾ ਬੜਾ, ਔਰ ਇਹ ਨਹੀਂ ਹੈ ਕਿ ਮੈਂ ਹੁਣ ਵੀਡੀਓ ਪਾ ਰਿਹਾ, ਬੜੇ ਲੋਕੀ ਵੀਡੀਓ ਪਾਉਂਦੇ ਨੇ, ਬੜੇ ਲੋਕੀ ਇਸ ਚੀਜ਼ ਉੱਤੇ ਕੰਪਲੇਂਟ ਕਰਦੇ, ਪਰ ਪਤਾ ਨਹੀਂ ਕਿਉਂ ਸਮਝ ਨਹੀਂ ਆਉਂਦੀ ਲੋਕਾਂ ਨੂੰ। ਇਹ ਨਹੀਂ ਹੈਗਾ ਕਿ ਲੋਕੀ ਇਸ ਚੀਜ਼ ਬਾਰੇ ਗੱਲ ਨਹੀਂ ਕਰਦੇ, ਬੜੇ ਟੌਪਿਕਸ ਵੀ ਹੁੰਦੇ ਇਸ ਚੀਜ਼ ਦੇ ਉੱਤੇ। ਹਰ ਵਾਰੀ ਮੈਂ ਦੇਖਦਾ ਕਈਆਂ ਲੋਕਾਂ ਨੇ ਰੀਲਸ ਬਣਾ ਬਣਾ ਪਾਈਆਂ ਹੁੰਦੀਆਂ ਕਿ ਭਾਜੀ ਮੈਂ ਵਾਸ਼ਰੂਮ ਗਿਆ ਤੇ ਮੇਰੇ ਅੱਗੇ ਪਹਿਲਾਂ ਬੰਦਾ ਨਿਕਲਿਆ ਤੇ ਉਹਨੇ ਚਾਰ ਬੋਤਲਾਂ ਪਾਣੀ ਦੀਆਂ ਵਿੱਚ ਸੁੱਟੀਆਂ ਤੇ ਉਹ ਸਾਰਾ ਬਾਥਰੂਮ, ਮਤਲਬ ਚੰਗੀ ਗੱਲ ਨਹੀਂ ਗੀ, ਇਹ ਬਹੁਤ ਬੈਡ ਹੈਬਿਟ ਹੈ, ਇੱਦਾਂ ਨਾ ਕਰਿਆ ਕਰੋ। ਕੋਸ਼ਿਸ਼ ਕਰੋ ਜਿੱਥੇ ਵੀ ਕੋਈ ਵੀ ਯੂਜ਼ ਕਰਦੇ ਆ ਕਿਸੇ ਦਾ ਵਾਸ਼ਰੂਮ, ਕਿਸੇ ਦਾ ਲੰਚ ਰੂਮ, ਉਹ ਸਾਫ਼ ਕਰੋ, ਕਲੀਨ ਕਰੋ ਪ੍ਰੋਪਰ, ਤਾਂ ਕਿ ਤੁਹਾਨੂੰ ਜਦੋਂ ਤੁਸੀਂ ਨੈਕਸਟ ਟਾਈਮ ਜਾਓ ਤੇ ਤੁਹਾਨੂੰ ਪ੍ਰੋਪਰ ਹੱਸ ਕੇ ਚਾਬੀ ਫੜਾ ਵੀ ਲੈ ਭਾਈ ਜਾ ਕੇ ਮੇਰਾ ਵਾਸ਼ਰੂਮ ਯੂਜ਼ ਕਰ ਲਾ। ਕਈ ਜਿਹੜੀਆਂ ਹੁੰਦੀਆਂ ਇਹ ਕਾਮਨ ਸੈਂਸ ਹੀ ਹੁੰਦੀ ਆ, ਇਸ ਚੀਜ਼ ਨੂੰ ਧਿਆਨ ਰੱਖੋ ਮੇਰੇ ਵੀਰ। ਹੈਬਿਟਸ ਹੀ ਆ ਬੇਸਿਕਲੀ ਇਹ। ਚੰਗੀਆਂ ਹੈਬਿਟਸ ਤੁਸੀਂ ਅਪਣਾਓਗੇ, ਤੁਹਾਡੀ ਰਿਸਪੈਕਟ ਹੋਊਗੀ, ਤੁਹਾਨੂੰ ਸ਼ਿਪਰ ਤੁਹਾਡੀ ਰਿਸਪੈਕਟ ਕਰੂਗਾ। ਜੇ ਤੁਹਾਡੀਆਂ ਹੈਬਿਟਸ ਹੀ ਉੱਦਾਂ ਦੀਆਂ ਨੇ ਕਿ ਉੱਥੇ ਜਾ ਕੇ ਕੰਨ ਨੂੰ ਫੋਨ ਲਾਇਆ ਤੇ ਡਿਸਪੈਚਰ ਕੋਲ ਖੜ੍ਹੇ ਆ ਜਾਂ ਤੁਸੀਂ ਸ਼ਿਪਰ ਕੋਲ ਖੜ੍ਹੇ ਆ ਤੇ ਉੱਚੀ ਉੱਚੀ ਗੱਲਾਂ ਕਰੀ ਜਾਂਦੇ ਆ, ਉਹ ਚੰਗੀ ਹੈਬਿਟ ਥੋੜ੍ਹਾ, ਤੁਸੀਂ ਆਪਣੀ ਰਿਸਪੈਕਟ ਆਪ ਹੀ ਗਵਾਉਂਦੇ ਆ। ਇੱਦਾਂ ਨਾ ਕਰਿਆ ਕਰੋ। ਆਪਣਾ ਫੋਨ ਜੇ ਤੁਸੀਂ ਕਸਟਮਰ ਦੇ ਕੋਲ ਗਏ ਆ ਤੇ ਫੋਨ ਬੰਦ ਕਰਤਾ, ਕਿੰਨਾ ਕੁ ਟਾਈਮ ਲੱਗਦਾ, ਨਾ ਫੋਨ ਯੂਜ਼ ਕਰਿਆ ਕਰੋ। ਫੋਨ ਦਾ ਤਾਂ ਇੱਕ ਐਸਾ ਹੈਗਾ ਨਾ ਜੀ, ਮੈਂ ਕਹਿੰਦਾ ਫੋਨ ਤੇ ਬੰਦ ਹੋ ਜਾਣੇ ਚਾਹੀਦੇ ਆ ਔਰ ਇਹ ਸਟ੍ਰਿਕਟਲੀ ਪ੍ਰੋਹਿਬਿਟਡ ਹੋਣੇ ਚਾਹੀਦੇ ਆ ਕਿ ਤੁਸੀਂ ਜਦੋਂ ਕਸਟਮਰ ਦੇ ਜਾਂਦੇ ਤਾਂ ਤੁਹਾਡੇ ਹੱਥ 'ਚ ਫੋਨ ਨਹੀਂ ਹੋਣਾ ਚਾਹੀਦਾ। ਉਹ ਕਈ ਵਾਰ ਕੰਨ ਨੂੰ ਲਾਇਆ ਹੁੰਦਾ, ਤੁਸੀਂ ਗੱਲਾਂ ਕਰੀ ਜਾਂਦੇ ਹੋ ਤੁਸੀਂ ਘਰਦਿਆਂ ਨਾਲ ਤੇ ਪੇਪਰ ਤੁਸੀਂ ਸ਼ਿਪਰ ਨੂੰ ਫੜਾ ਰਹੇ ਹੁੰਦੇ, ਹੱਸੀ ਜਾਣਗੇ ਉੱਚੀ ਉੱਚੀ ਔਰ ਉਹ ਬੰਦਾ ਨੂੰ ਅਗਲੇ ਨੂੰ ਤੁਹਾਡੀ ਲੈਂਗੁਏਜ ਨਹੀਂ ਸਮਝ ਆਉਂਦੀ, ਫਿਰ ਉਹ ਇਰੀਟੇਟ ਹੁੰਦਾ। ਕਈ ਚੀਜ਼ਾਂ ਜਿਹੜੀਆਂ ਨੇ ਆਪਾਂ ਨੂੰ ਆਪ ਨੂੰ ਸਮਝਣੀਆਂ ਚਾਹੀਦੀਆਂ ਨੇ। ਇਹ ਹਿਊਮਨ ਬਿਹੇਵੀਅਰ ਆ, ਇਹਨੂੰ ਤੁਸੀਂ ਕਿੱਦਾਂ ਆਪਣੇ ਆਪ ਨੂੰ ਤੁਸੀਂ ਕੰਟਰੋਲ ਕਰਦੇ ਆ। ਕੋਈ ਚੰਗੀਆਂ ਚੀਜ਼ਾਂ ਸਿੱਖੋਗੇ ਤੇ ਚੰਗੀਆਂ ਚੀਜ਼ਾਂ ਕਰੋਗੇ। ਹਮੇਸ਼ਾ ਧਿਆਨ ਤੁਹਾਡਾ ਫੋਨ ਦੇ ਵਿੱਚ ਰਹੂਗਾ, ਤੁਹਾਡਾ ਫੋਕਸ ਹਟ ਜਾਂਦਾ ਵਾ। ਤੁਸੀਂ ਰੀਲਾਂ ਦੇਖੀ ਜਾਣੀਆਂ, ਤੁਸੀਂ ਬੈਠੇ ਨੇ ਉੱਥੇ ਤੇ ਤੁਹਾਡਾ ਧਿਆਨ ਫਿਰ ਉਹਨਾਂ ਚੀਜ਼ਾਂ ਵੱਲ ਹੀ ਹੋਊਗਾ, ਤੁਹਾਡੇ ਕੰਮ ਵੱਲ ਘੱਟ ਚਲੇ ਜਾਂਦਾ। ਇਸ ਕਰਕੇ ਕੋਸ਼ਿਸ਼ ਕਰੋ ਕਿ ਆਪਣਾ ਪ੍ਰੋਪਰ ਹੈਬਿਟਸ ਚੰਗੀਆਂ ਬਣਾਓ, ਚੰਗੀ ਹੈਬਿਟਸ ਰਹਿਣਗੀਆਂ, ਚੰਗਾ ਫਿਊਚਰ ਆਪਣਾ ਚੰਗਾ ਤੁਹਾਡਾ ਬਣੂਗਾ, ਚੰਗਾ ਤੁਹਾਡਾ ਪ੍ਰੈਜ਼ੈਂਟ ਚੰਗਾ ਰਹੂਗਾ, ਇਨਸੀਡੈਂਟ ਘੱਟ ਹੋਣਗੇ, ਐਕਸੀਡੈਂਟਸ ਘੱਟ ਹੋਣਗੇ। ਦੇਖੋ, ਇਹ ਹੈਬਿਟਸ ਕਰਕੇ ਹੁੰਦੇ ਜ਼ਿਆਦੇ। ਆਪਾਂ ਫੋਨ ਦੇਖ ਰਹੇ ਹਾਂ, ਡਿਸਟਰੈਕਟ ਹੋ ਰਹੇ ਹਾਂ, ਅੱਗੇ ਆਪਾਂ ਕਿਸੇ ਦੀ ਗੱਡੀ 'ਚ ਮਾਰਤਾ, ਉਹਦੇ 'ਚ ਬੱਚੇ ਬੈਠੇ ਆ, ਹਸਬੈਂਡ ਵਾਈਫ ਬੈਠੇ ਆ, ਮਰ ਜਾਂਦੇ। ਕਿੰਨੇ ਐਕਸੀਡੈਂਟ ਹੋਏ ਆ ਪਿੱਛੇ, ਇਹ ਸਿਰਫ ਤੇ ਸਿਰਫ ਡਿਸਟਰੈਕਸ਼ਨ ਕਰਕੇ ਹੋਏ ਆ। ਤੁਹਾਡੀਆਂ ਆਪਣੀਆਂ ਸਾਡੀਆਂ ਹੈਬਿਟਸ ਜਿਹੜੀਆਂ ਗਲਤ ਹੈਬਿਟਸ ਨੇ, ਰੋਂਗ ਹੈਬਿਟਸ, ਉਹਦੇ ਕਰਕੇ ਹੋਏ। ਚੰਗੀਆਂ ਹੈਬਿਟਸ ਅਪਣਾਓ, ਤੁਹਾਡੇ ਵਾਸਤੇ ਵੀ ਚੰਗਾ, ਦੂਸਰਿਆਂ ਵਾਸਤੇ ਵੀ ਚੰਗਾ। ਨਾਲੇ ਨਾ ਕਮਿਊਨੀਕੇਟ ਜ਼ਰੂਰ ਕਰਿਆ ਕਰੋ ਆਪਣੇ ਡਿਸਪੈਚਰਸ ਦੇ ਨਾਲ, ਸੁਪਰਵਾਈਜ਼ਰ ਦੇ ਨਾਲ, ਕਿਉਂਕਿ ਨਾ ਕਮਿਊਨੀਕੇਸ਼ਨ ਵੀ ਇੱਕ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਤੁਸੀਂ ਫਰਜ਼ ਕਰੋ ਕਿਤੇ ਬ੍ਰੇਕ ਪਾਉਣੀ ਆ, ਤੁਹਾਨੂੰ ਉੱਥੇ ਨੀਂਦ ਆ ਗਈ ਹੈ, ਤਾਂ ਆਪਣੇ ਡਰਾਈਵਰ ਨੂੰ ਅਪਡੇਟ ਕਰ ਦਿਓ। ਕਿਤੇ ਟ੍ਰੈਫਿਕ ਪੈ ਗਈ ਹੈ, ਜਾਂ ਤੁਸੀਂ ਰਾਹ 'ਚ ਦੇ ਵਿੱਚ ਕੋਈ ਇਨਸੀਡੈਂਟ ਹੋ ਗਿਆ ਵਾ ਤੇ ਤੁਹਾਨੂੰ ਟਾਈਮ ਲੱਗਦਾ ਵਾ, ਤੁਸੀਂ ਅਪਡੇਟ ਕਰੋ ਆਪਣੇ ਡਿਸਪੈਚਰ ਨੂੰ, ਆਪਣੇ ਓਨਰ ਨੂੰ ਜਾਂ ਸੁਪਰਵਾਈਜ਼ਰ ਨੂੰ। ਉਹਨੂੰ ਕਹੋ, ਭਾਈ ਮੈਂ ਲੇਟ ਹੋ ਜਾਣਾ ਵਾ ਇੰਨੇ ਘੰਟੇ ਜਾਂ ਇੰਨੇ ਮਿੰਟ, ਤੇ ਤੂੰ ਆਪਣੇ ਸ਼ਿਪਰ ਨੂੰ ਜਾਂ ਆਪਣੇ ਅੱਗੇ ਜਿੱਥੇ ਰਿਸੀਵਰ ਹੈ ਉਹਨੂੰ ਇਨਫੋਰਮ ਕਰ ਦੇ, ਈਮੇਲ ਕਰ ਦੇ ਵੀ ਮੈਂ ਇੰਨੇ ਕੁ ਵਜੇ ਤੱਕ ਪਹੁੰਚੂੰਗਾ। ਕਈ ਵਾਰ ਹੁੰਦਾ ਕਿ ਆਪਾਂ ਫਸ ਜਾਂਦੇ ਹਾਂ ਤੇ ਡਿਸਪੈਚਰ ਅਗਲੇ ਦਿਨ ਜਦੋਂ ਆਪਾਂ ਪਹੁੰਚਦੇ ਹਾਂ ਤੇ ਫਿਰ ਉੱਥੇ ਲੇਟ ਪਹੁੰਚਦੇ ਹਾਂ ਤੇ ਆਪਣਾ ਲੋਡ ਨਹੀਂ ਲੱਥਦਾ। ਤੇ ਉਸ ਤੋਂ ਪਹਿਲਾਂ ਕਿ ਆਪਾਂ ਪਹਿਲਾਂ ਹੀ ਅਪਡੇਟ ਕੀਤਾ ਹੋਵੇ ਤੇ ਆਪਾਂ ਨੂੰ ਪ੍ਰੋਬਲਮਸ ਨਹੀਂ ਆਉਂਦੀਆਂ। ਇਹ ਬਹੁਤ ਜ਼ਰੂਰੀ ਹੈ, ਇਹ ਚੰਗੀ ਹੈਬਿਟ ਹੈ। ਜੇ ਤੁਸੀਂ, ਕਈ ਲੋਕ ਮੈਂ ਦੇਖਿਆ ਕਰਦੇ ਵੀ ਆ, ਸਾਰੀ ਦੁਨੀਆ ਮੋਸਟਲੀ ਕਰਦੀ ਹੋਣੀ 90%, ਕਈ 5-7% ਆ ਜਿਹੜੇ ਨਹੀਂ ਕਰਦੇ, ਪਰ ਉਹਨਾਂ ਨੂੰ ਵੀ ਕਰਨਾ ਚਾਹੀਦਾ। ਕਮਿਊਨੀਕੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ ਟਰੱਕਿੰਗ ਇੰਡਸਟਰੀ ਦੇ ਵਿੱਚ। ਦੇਖੋ, ਵੈਦਰ ਖਰਾਬ ਹੁੰਦੇ ਆ, ਇੱਥੋਂ ਦੇ ਵੈਦਰ ਦਾ ਪਤਾ ਕੋਈ ਨਹੀਂ ਹੈ ਕਦੋਂ ਖਰਾਬ ਹੋ ਜਾਣਾ। ਵਿੰਟਰ ਦੇ ਵਿੱਚ ਜੇ ਤੁਸੀਂ ਕਿਸੇ ਵੈਦਰ 'ਚ ਹੋ ਗਿਆ, ਸਟਕ ਹੋ ਗਏ ਆ, ਪ੍ਰੋਬਲਮ ਆ, ਹਾਈਵੇ ਦੇ ਉੱਤੇ ਸਟਕ ਹੋ ਗਏ ਆ, ਤੁਸੀਂ ਆਪਣੇ ਡਿਸਪੈਚਰ ਨੂੰ ਕਾਲ ਕਰੋ, ਭਾਈ ਮੈਨੂੰ ਇੱਥੇ ਇੰਨਾ ਟਾਈਮ ਲੱਗ ਜਾਣਾ ਵਾ ਤੇ ਤੂੰ ਪਲੀਜ਼ ਈਮੇਲ ਕਰ ਦੇ ਕਸਟਮਰ ਨੂੰ ਅੱਗੇ ਵੀ ਮੇਰਾ ਡਰਾਈਵਰ ਜਿਹੜਾ ਕੱਲ੍ਹ ਸਵੇਰੇ ਇੰਨੇ ਵਜੇ ਪਹੁੰਚੂਗਾ ਜਾਂ ਰਾਤ ਨੂੰ ਇੰਨੇ ਵਜੇ ਪਹੁੰਚੂਗਾ, ਤਾਂ ਕਿ ਤੁਹਾਡੇ ਵਾਸਤੇ ਜਿਹੜਾ ਅੱਗੇ ਕਸਟਮਰ ਹੈ ਉਹ ਰੈਡੀ ਹੋਵੇ, ਉਹਨੂੰ ਪਤਾ ਹੋਵੇ ਵੀ ਤੁਸੀਂ ਇੰਨੇ ਵਜੇ ਮੇਰੇ ਕੋਲ ਪਹੁੰਚਣਾ। ਔਰ ਜੇ ਤੁਸੀਂ ਇਨਫੋਰਮ ਹੀ ਨਹੀਂ ਕੀਤਾ, ਤੁਸੀਂ ਆਪਣਾ ਟਰੱਕ ਲੈ ਕੇ ਉੱਥੇ ਚਲੇ ਗਏ ਹੋ ਤੇ ਉਦੋਂ ਜਦੋਂ ਪਹੁੰਚੇ ਹੋ ਤੇ ਕਸਟਮਰ ਕਹਿੰਦਾ, ਭਾਈ ਮੇਰੇ ਕੋਲ ਤੇ ਦੂਸਰੇ ਦੀ ਅਪਾਇੰਟਮੈਂਟ ਸੀ ਤੇ ਮੈਂ ਤੇ ਹੁਣ ਉਹਨੂੰ ਲੈਣਾ, ਤੁਹਾਨੂੰ ਵੇਟ ਕਰਨੀ ਪੈਣੀ ਆ। ਤੇ ਆਪਾਂ ਫਿਰ ਉੱਥੇ ਕੁੱਟਦੇ ਰਹੀਦਾ ਵਾ ਵੀ ਲੜਦੇ ਰਹੀਦਾ, ਡਿਸਪੈਚਰ ਨੂੰ ਫੋਨ ਕਰਦਾ, ਤੂੰ ਮੇਰੇ ਨਾਲ ਆਹ ਹੋ ਗਿਆ ਸੀ ਜੀ, ਮੈਂ ਇੱਥੇ ਕਿਉਂ ਵੇਟ ਕਰਾਂ। ਇੱਦਾਂ ਨਾ ਕਰੋ, ਕੋਸ਼ਿਸ਼ ਕਰੋ ਕਮਿਊਨੀਕੇਟ ਪ੍ਰੋਪਰ ਕਰੋ। ਔਰ ਜਿਹੜੀ ਮੇਨ ਚੀਜ਼ ਹੈ ਨਾ, ਉਹ ਇਹ ਗੱਲ ਹੈ ਕਿ ਆਪਾਂ ਡਰ ਜਾਂਦੇ ਹਾਂ ਕਿਸੇ ਵੇਲੇ ਕਮਿਊਨੀਕੇਟ ਕਰਦੇ ਵੀ ਪਤਾ ਨਹੀਂ ਮੇਰੇ ਡਿਸਪੈਚਰ ਨੇ ਜਾਂ ਸੁਪਰਵਾਈਜ਼ਰ ਨੇ ਕੀ ਕਹਿਣਾ। ਕੁਛ ਨਹੀਂ ਕਹਿੰਦਾ ਕੋਈ, ਐਂਡ ਆਫ the world ਨਹੀਂ ਹੁੰਦਾ ਜਦੋਂ ਆਪਾਂ ਕੋਈ ਗੱਲ ਕਰਦੇ ਹਾਂ। ਕੀ ਕਹਿ ਲੈਣਗੇ ਵੱਧ ਤੋਂ ਵੱਧ? ਉਹ ਇਹ ਗੱਲ ਕਰਨਗੇ ਵੀ ਤੂੰ ਭਾਈ ਤੂੰ ਪਹਿਲਾਂ ਕਿਉਂ ਨਹੀਂ ਚੱਲਿਆ, ਤੂੰ ਘੰਟਾ ਪਹਿਲਾਂ ਚੱਲ ਜਾਂਦਾ, ਹੁਣ ਸਾਡਾ ਲੋਡ ਲੱਗਣਾ ਸੀ। ਤੇ ਕੁਛ ਨਹੀਂ ਹੁੰਦਾ। ਕਮਿਊਨੀਕੇਸ਼ਨ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦਾ ਬਿਲਕੁਲ ਗੈਪ ਨਾ ਪਾਇਆ ਕਰੋ। ਇਨਫੋਰਮ ਕਰਿਆ ਕਰੋ ਟਾਈਮਲੀ। ਜਦੋਂ ਤੁਸੀਂ ਤੁਰੇ ਆ, ਤੁਹਾਨੂੰ ਪਤਾ ਹੈ ਕਿ ਤੁਹਾਨੂੰ ਇਹ 10 ਘੰਟੇ ਦੀ ਡਰਾਈਵ ਹੈ, ਤੁਹਾਨੂੰ ਰਾਤ ਸਲੀਪ ਪਾਉਣੀ ਪੈਣੀ ਹੈ, ਨਹੀਂ ਪਾਉਣੀ ਪੈਣੀ, ਉਹਦੇ ਅਕੋਰਡਿੰਗਲੀ ਆਪਣਾ ਰੋਡ ਟ੍ਰਿਪ ਪਲਾਨ ਕਰੋ ਵੀ ਮੈਂ ਕਿੰਨੇ ਵਜੇ ਉੱਥੇ ਪਹੁੰਚਣਾ ਵਾ, ਕਿੰਨੇ ਵਜੇ ਮੈਂ ਰਾਹ ਦੇ ਵਿੱਚ ਰੁਕੂੰਗਾ ਤੇ ਮੈਂ ਸਲੀਪ ਕਿੰਨੀ ਪਾਊਂਗਾ, ਕਿੱਥੇ ਪਹੁੰਚੂੰਗਾ। ਇਸ ਕਰਕੇ ਪਹਿਲਾਂ ਅਹੈਡ ਆਫ the time ਤੁਸੀਂ ਆਪਣਾ ਸਕੈਜੂਲ ਤਿਆਰ ਕਰੋ, ਮੈਪ ਪ੍ਰੋਪਰ ਚੈੱਕ ਕਰਿਆ ਕਰੋ। ਇਹ ਮੈਂ ਅੱਗੇ ਪਿਛਲੇ ਐਪੀਸੋਡ 'ਚ ਵੀ ਦੱਸਿਆ ਸੀ ਕਿ ਮੈਪ ਜ਼ਰੂਰ ਚੈੱਕ ਕਰਨੇ ਤੁਹਾਨੂੰ ਆਉਣੇ ਚਾਹੀਦੇ। ਇੱਕ ਤਾਂ ਇੱਕ ਹੈਬਿਟ ਬਣਾ ਲਓ ਵੀ ਤੁਸੀਂ ਜਦੋਂ ਤੁਰਨਾ ਨਾ, ਤੁਸੀਂ ਮੈਪ ਚੈੱਕ ਕਰਕੇ ਤੁਰਨਾ ਕਿ ਮੈਂ ਕਿਹੜੀ ਜਗ੍ਹਾ ਦੇ ਉੱਤੇ ਪਹੁੰਚਣਾ ਤੇ ਮੈਨੂੰ ਕਿੰਨੇ ਘੰਟੇ ਦਾ ਟਾਈਮ ਲੱਗਣਾ, ਉਹਦੀ ਐਂਟਰੈਂਸ ਕਿੱਥੋਂ ਦੀ ਆ, ਕਿੱਥੋਂ ਦੀ ਮੈਂ ਵੜਨਾ, ਕਿੱਥੋਂ ਦੀ ਮੈਂ ਨਿਕਲਣਾ ਵਾ, ਸਟਰੀਟ ਕਿੱਦਾਂ ਦੀਆਂ ਨੇ, ਕਿਤੇ ਲੋ ਬ੍ਰਿਜ ਤੇ ਨਹੀਂ ਆ। ਇਹ ਦੇਖੋ, ਇਹ ਚੰਗੀਆਂ ਹੈਬਿਟਸ ਨੇ ਔਰ ਕਈ ਵਾਰ ਚੰਗੀਆਂ ਹੈਬਿਟਸ ਦੇ ਕਰਕੇ ਜੇ ਆਪਾਂ ਚੀਜ਼ਾਂ ਸਾਰੀਆਂ ਕਰਦੇ ਹਾਂ ਤੇ ਆਪਾਂ ਨੂੰ ਕੋਈ ਪ੍ਰੋਬਲਮਸ ਨਹੀਂ ਆਉਂਦੀਆਂ। ਦੇਖੋ, ਇਹ ਹੈਬਿਟਸ ਨੇ ਜਿਹੜੀਆਂ ਸਾਨੂੰ ਬਚਾ ਜਾਂਦੀਆਂ ਨੇ ਚੰਗੀਆਂ। ਕਈ ਵਾਰ ਮਾੜੀਆਂ ਹੈਬਿਟਸ ਆਪਣਾ ਨੁਕਸਾਨ ਕਰਾ ਜਾਂਦੀਆਂ ਨੇ। ਇਸ ਕਰਕੇ ਕੋਸ਼ਿਸ਼ ਕਰੋ ਕਿ ਚੰਗੀਆਂ ਹੈਬਿਟਸ ਅਪਣਾਓ, ਰੋਡ ਦੇ ਉੱਤੇ ਸੇਫ ਰਹੋ, ਸਟੇ ਰਹੋ, stay safe, stay smart and stay alive, ਜਿਹੜਾ ਇੱਕ ਬੇਸਿਕਲੀ ਮੋਟੋ ਹੋਣਾ ਚਾਹੀਦਾ ਡਰਾਈਵਰ ਦਾ ਕਿ ਆਪਾਂ ਜਦੋਂ ਦੇਖੋ ਆਪਣੀ ਜ਼ਿੰਦਗੀ ਦੇ ਨਾਲ ਹੋਰ ਵੀ ਬੜੀਆਂ ਜ਼ਿੰਦਗੀਆਂ ਜੁੜੀਆਂ ਹੁੰਦੀਆਂ ਤੇ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਚੰਗੀਆਂ ਹੈਬਿਟਸ ਅਪਣਾਈਏ, ਮਾੜੀਆਂ ਹੈਬਿਟਸ ਨਾ ਰੱਖੀਏ। ਮੈਂ ਫੇਰ ਦੁਬਾਰਾ ਕਹਿੰਦਾ, ਫੋਨ ਘੱਟ ਯੂਜ਼ ਕਰਿਆ ਕਰੋ, ਫੋਨ ਨਾ ਜ਼ਿਆਦਾ ਯੂਜ਼ ਕਰਿਆ ਕਰੋ। ਅਸੀਂ ਹਰ ਆਪਣੇ ਸੈਸ਼ਨ ਦੇ ਵਿੱਚ, ਆਪਣੇ ਐਪੀਸੋਡ ਦੇ ਵਿੱਚ ਦੱਸਦੇ ਹਾਂ, ਤੁਹਾਨੂੰ ਕਹਿੰਦੇ ਹਾਂ, ਰਿਕੁਐਸਟ ਵੀ ਕਰਦੇ ਹਾਂ ਕਿ ਫੋਕਸਡ ਰਹੋ, ਡਿਸਟਰੈਕਟ ਨਾ ਰਹੋ ਤੇ ਆਪਣੀ ਹੈਲਥ ਦਾ ਜ਼ਰੂਰ ਧਿਆਨ ਰੱਖੋ, ਕਿਉਂਕਿ ਹੈਲਥ ਕੀ ਆਫ ਸਕਸੈਸ ਆ। ਤੁਹਾਡੀ ਹੈਲਥ ਚੰਗੀ ਆ ਤੇ ਤੁਹਾਡੀ ਲਾਈਫ ਚੰਗੀ ਆ। ਹੈਲਥ ਇੰਪੋਰਟੈਂਟ ਹੈ ਕਿਉਂਕਿ ਸਾਰਾ ਕੁਝ ਹੀ ਹੈਲਥ ਤੇ ਨਿਰਭਰ ਹੈ। ਤੁਹਾਡੇ ਫਿੱਟ ਹੋਵੋਗੇ ਤੁਸੀਂ ਪ੍ਰੋਪਰ ਤੇ ਤੁਸੀਂ ਆਪਣਾ ਕੰਮ ਵੀ ਪ੍ਰੋਪਰ ਕਰੋਗੇ। ਫਿੱਟ ਨਹੀਂ ਹੋਗੇ ਤੇ ਕਦੀ ਕਿਤੇ ਰੁਕੋਗੇ, ਕਦੀ ਕਿਤੇ ਰੁਕੋਗੇ, 2 ਦਿਨ ਛੁੱਟੀ ਕਰ ਲਓਗੇ, 3 ਦਿਨ। ਫੂਡ ਪ੍ਰੋਪਰ ਖਾਓ, ਐਕਸਰਸਾਈਜ਼ ਪ੍ਰੋਪਰ ਕਰੋ, ਆਪਣੇ ਆਪ ਨੂੰ ਮੇਨਟੇਨ ਰੱਖੋ, ਹੱਸਦੇ ਖੇਡਦੇ ਰਹੋ। ਹਮੇਸ਼ਾ ਕੋਸ਼ਿਸ਼ ਕਰੋ ਕਿ ਆਪਣੇ ਫਰੈਂਡਸ ਨਾਲ ਗੱਲਾਂ ਕਰੋ, ਜੋ ਕਰੋ। ਦੇਖੋ, ਫਰੈਂਡਸ ਹੀ, ਯਾਰ ਦੋਸਤਾਂ ਨਾਲ ਤੁਸੀਂ ਫੋਨ ਦੇ ਉੱਤੇ ਗੱਲ ਕਰਦੇ, ਹੱਸੋ ਖੇਡੋ। ਇਹ ਨਹੀਂ ਕਿ ਸਾਰਾ ਦਿਨ ਕੁੜੀ ਜਾਣਾ, ਕੰਮ ਦੇ ਪਿੱਛੇ ਹੀ ਲੜੀ ਜਾਣਾ, ਯਾਰ ਵੀ ਮੈਨੂੰ ਉਹਨੇ ਕੰਮ ਘੱਟ ਦਿੱਤਾ, ਮੈਨੂੰ ਉਹਨੇ ਵੱਧ ਕੰਮ ਦੇ ਦਿੱਤਾ। ਇਸ ਚੀਜ਼ ਤੋਂ ਪਰਹੇਜ਼ ਕਰਿਆ ਕਰੋ। ਕੋਸ਼ਿਸ਼ ਕਰੋ ਹੱਸਦੇ ਰਿਹਾ ਕਰੋ ਹਮੇਸ਼ਾ ਹੀ। ਇਹ ਇੱਕ ਹੈਬਿਟ ਬਣਾ ਲਓ ਕਿ ਆਪਣੇ ਆਪ ਨੂੰ ਫਿਟ ਰੱਖਣਾ, ਸੇਫ ਰੱਖਣਾ। ਸਾਡਾ ਐਪੀਸੋਡ ਤੁਹਾਨੂੰ ਕਿੱਦਾਂ ਦਾ ਲੱਗਿਆ, ਇਹ ਪਲੀਜ਼ ਜ਼ਰੂਰ ਸ਼ੇਅਰ ਕਰਿਓ ਸਾਨੂੰ, ਸਾਡੇ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, Rising Sun TV ਨੂੰ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਸ਼ੋਅ ਨੂੰ ਹੋਰ ਵਧੀਆ ਬਣਾਉਣ ਦੀ, ਤੁਹਾਡੇ ਰੂਬਰੂ ਲੈ ਕੇ ਆਉਂਦੇ ਹਾਂ ਨਵੀਆਂ-ਨਵੀਆਂ ਗੱਲਾਂ। ਸਾਨੂੰ ਤੁਹਾਡਾ ਸਾਥ ਦੀ ਲੋੜ ਹੈ। ਇੰਨਾ ਹੀ ਕਹਿੰਦੇ ਹੋਏ ਅੱਜ ਦਾ ਮੈਂ ਐਪੀਸੋਡ ਖਤਮ ਕਰਦਾ। ਰੱਬ ਰਾਖਾ।